ਮਾਨਯੋਗ ਐਸਐਸਪੀ Firozpur ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਸਖਤ ਨਿਰਦੇਸ਼ ਸੀਗੇ ਕਿ ਅੱਜ ਪੂਰੇ ਸ਼ਹਿਰ ਵਿੱਚ ਸਿਟੀ ਸਿਟੀ ਨਾਕਾ ਲਾਇਆ ਜਾਏ ਸ਼ਾਮ ਪੰਜ ਤੋਂ ਲੈ ਕੇ ਨੌਂ ਵਜੇ ਤੱਕ, ਨਾਲ ਲੋਕਾਂ ਨੂੰ ਟ੍ਰੈਫਿਕ ਨਿਯਮੋਂ ਦੇ ਬਾਰੇ ਵਿੱਚ ਅਵੇਅਰ ਕੀਤਾ ਜਾਏ ਤੇ ਜਿਹੜੇ ਪੁਲਿਸ ਮੁਲਾਜ਼ਮ ਜਾਂ ਜਿਹੜੇ ਪਬਲਿਕ ਦੇ ਜਿਹੜੇ ਬੰਦੇ ਨੇ ਜਿਹਨੇ ਨਜਾਇਜ਼ ਪੁਲਿਸ ਸਟਿੱਕਰ ਲਾਇਆ ਹੋਇਆ ਹੈ, ਉਹਨੂੰ ਹਟਵਾਇਆ ਗਿਆ। ਨਾਲ ਦੇ ਨਾਲ ਜਿਹੜੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਵਿੱਚ ਡੀਐਸਪੀ ਸਿਟੀ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਵਿੱਚ ਚੈਕਿੰਗ ਕਰਾਈ ਗਈ ਹੈਗੀ ਤੇ ਲੋਕਾਂ ਨੂੰ ਇਹ ਪ੍ਰੇਰਿਤ ਵੀ ਕੀਤਾ ਗਿਆ ਹੈਗਾ ਕਿ ਉਹ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ ਤੇ ਜਦ ਵੀ ਪੁਲਿਸ ਗੱਡੀ ਦੀ ਚੈਕਿੰਗ ਕਰਦੀ ਹੈ ਤੇ ਉਹ ਪੋਲਾਈਟਲੀ ਜਿਹੜੀ ਹੈਗੀ ਅ, ਗੱਡੀ ਦੀ ਚੈਕਿੰਗ ਕਰਾਓ। ਧੰਨਵਾਦ।
ਸਰ, ਰੇਲਵੇ ਸਟੇਸ਼ਨ ਤੋਂ ਲੈ ਕੇ ਬੱਸ ਸਟੈਂਡ ਤੋਂ ਹੋਰ ਕਿਸ ਕਿਸ ਜਗ੍ਹਾ 'ਤੇ ਕਾਸੋ ਆਪਰੇਸ਼ਨ ਚਲਾਇਆ ਗਿਆ?
ਜਿਹੜਾ ਕੈਸੋ ਆਪਰੇਸ਼ਨ ਹੈ, ਪੂਰੇ ਜ਼ਿਲ੍ਹੇ ਵਿੱਚ ਜਿੰਨੇ ਵੀ ਰੇਲਵੇ ਸਟੇਸ਼ਨ ਹੈਗੇ, ਜਿੰਨੇ ਵੀ ਬੱਸ ਸਟੈਂਡ ਹੈਗੇ, ਜਿੰਨੇ ਵੀ ਮਾਰਕੀਟ ਹੈਗੇ, ਉੱਥੇ ਜਿਹੜੇ ਹਲਕਾ ਜੀਓ ਹੈਗੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਇਹ ਜਿਹੜਾ ਅਭਿਆਨ ਚਲਾਇਆ ਗਿਆ ਹੈ। ਡੀਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਵਿੱਚ ਇੱਕ ਫਲਾਈਂਗ ਸਕੁਆਡ ਨਾਕਾ ਉਹ ਲਾਇਆ ਗਿਆ ਹੈ, ਜੋ ਹਰ ਇੱਕ ਇੱਕ ਘੰਟੇ ਬਾਅਦ ਜਿਹੜਾ ਹੈਗਾ ਸੇਫਟੀ ਨਾਕਾ ਸਟ੍ਰੈਟੇਜਿਕ ਪਲੇਸਿਸ ਵਿੱਚ ਲਾ ਰਿਹਾ ਹੈ।
ਸਰ, ਨਾਕੇ ਦੌਰਾਨ ਕੁਛ ਬਰਾਮਦ ਵੀ ਹੋਇਆ, ਕੁਛ ਸ਼ੱਕੀ ਅਨਸਰਾਂ ਵੱਲੋਂ?
ਹੁਣ ਤੱਕ ਸੌ ਤੋਂ ਵੱਧ ਟ੍ਰੈਫਿਕ ਚਲਾਨ ਕੀਤੇ ਜਾ ਚੁੱਕੇ ਹਨ। ਜਿਹੜੇ ਬਰਾਮਦਗੀ ਹੈਗੀ, ਉਹਦੀ ਅਸੀਂ ਰਿਪੋਰਟ ਬਣਾ ਰਹੇ ਹਾਂ। ਉਹ ਰਿਪੋਰਟ ਤੁਹਾਨੂੰ ਬਣਾ ਕੇ ਅਸੀਂ ਸ਼ੇਅਰ ਕਰਾਂਗੇ। ਮਾਨਯੋਗ ਐਸਐਸਪੀ Firozpur ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਸਖਤ ਨਿਰਦੇਸ਼ ਸੀਗੇ ਕਿ ਅੱਜ ਪੂਰੇ ਸ਼ਹਿਰ ਵਿੱਚ ਸਿਟੀ ਸਿਟੀ ਨਾਕਾ ਲਾਇਆ ਜਾਏ ਸ਼ਾਮ ਪੰਜ ਤੋਂ ਲੈ ਕੇ ਨੌਂ ਵਜੇ ਤੱਕ, ਨਾਲ ਲੋਕਾਂ ਨੂੰ ਟ੍ਰੈਫਿਕ ਨਿਯਮੋਂ ਦੇ ਬਾਰੇ ਵਿੱਚ ਅਵੇਅਰ ਕੀਤਾ ਜਾਏ ਤੇ ਜਿਹੜੇ ਪੁਲਿਸ ਮੁਲਾਜ਼ਮ ਜਾਂ ਜਿਹੜੇ ਪਬਲਿਕ ਦੇ ਜਿਹੜੇ ਬੰਦੇ ਨੇ ਜਿਹਨੇ ਨਜਾਇਜ਼ ਪੁਲਿਸ ਸਟਿੱਕਰ ਲਾਇਆ ਹੋਇਆ ਹੈ, ਉਹਨੂੰ ਹਟਵਾਇਆ ਗਿਆ। ਨਾਲ ਦੇ ਨਾਲ ਜਿਹੜੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਵਿੱਚ ਡੀਐਸਪੀ ਸਿਟੀ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਵਿੱਚ ਚੈਕਿੰਗ ਕਰਾਈ ਗਈ ਹੈਗੀ ਤੇ ਲੋਕਾਂ ਨੂੰ ਇਹ ਪ੍ਰੇਰਿਤ ਵੀ ਕੀਤਾ ਗਿਆ ਹੈਗਾ ਕਿ ਉਹ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ ਤੇ ਜਦ ਵੀ ਪੁਲਿਸ ਗੱਡੀ ਦੀ ਚੈਕਿੰਗ ਕਰਦੀ ਹੈ ਤੇ ਉਹ ਪੋਲਾਈਟਲੀ ਜਿਹੜੀ ਹੈਗੀ ਅ, ਗੱਡੀ ਦੀ ਚੈਕਿੰਗ ਕਰਾਓ। ਧੰਨਵਾਦ।
ਸਰ, ਰੇਲਵੇ ਸਟੇਸ਼ਨ ਤੋਂ ਲੈ ਕੇ ਬੱਸ ਸਟੈਂਡ ਤੋਂ ਹੋਰ ਕਿਸ ਕਿਸ ਜਗ੍ਹਾ 'ਤੇ ਕਾਸੋ ਆਪਰੇਸ਼ਨ ਚਲਾਇਆ ਗਿਆ?
ਜਿਹੜਾ ਕੈਸੋ ਆਪਰੇਸ਼ਨ ਹੈ, ਪੂਰੇ ਜ਼ਿਲ੍ਹੇ ਵਿੱਚ ਜਿੰਨੇ ਵੀ ਰੇਲਵੇ ਸਟੇਸ਼ਨ ਹੈਗੇ, ਜਿੰਨੇ ਵੀ ਬੱਸ ਸਟੈਂਡ ਹੈਗੇ, ਜਿੰਨੇ ਵੀ ਮਾਰਕੀਟ ਹੈਗੇ, ਉੱਥੇ ਜਿਹੜੇ ਹਲਕਾ ਜੀਓ ਹੈਗੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਇਹ ਜਿਹੜਾ ਅਭਿਆਨ ਚਲਾਇਆ ਗਿਆ ਹੈ। ਡੀਐਸਪੀ ਡੀ ਸਾਹਿਬ ਦੇ ਸੁਪਰਵਿਜ਼ਨ ਵਿੱਚ ਇੱਕ ਫਲਾਈਂਗ ਸਕੁਆਡ ਨਾਕਾ ਉਹ ਲਾਇਆ ਗਿਆ ਹੈ, ਜੋ ਹਰ ਇੱਕ ਇੱਕ ਘੰਟੇ ਬਾਅਦ ਜਿਹੜਾ ਹੈਗਾ ਸੇਫਟੀ ਨਾਕਾ ਸਟ੍ਰੈਟੇਜਿਕ ਪਲੇਸਿਸ ਵਿੱਚ ਲਾ ਰਿਹਾ ਹੈ।
ਸਰ, ਨਾਕੇ ਦੌਰਾਨ ਕੁਛ ਬਰਾਮਦ ਵੀ ਹੋਇਆ, ਕੁਛ ਸ਼ੱਕੀ ਅਨਸਰਾਂ ਵੱਲੋਂ?
ਹੁਣ ਤੱਕ ਸੌ ਤੋਂ ਵੱਧ ਟ੍ਰੈਫਿਕ ਚਲਾਨ ਕੀਤੇ ਜਾ ਚੁੱਕੇ ਹਨ। ਜਿਹੜੇ ਬਰਾਮਦਗੀ ਹੈਗੀ, ਉਹਦੀ ਅਸੀਂ ਰਿਪੋਰਟ ਬਣਾ ਰਹੇ ਹਾਂ। ਉਹ ਰਿਪੋਰਟ ਤੁਹਾਨੂੰ ਬਣਾ ਕੇ ਅਸੀਂ ਸ਼ੇਅਰ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।